ਪੰਜਾਬ ਸਰਕਾਰ ਸੂਬੇ ਦੇ ਜਿਹੜੇ ਨੌਜਵਾਨ ਹੈ, ਅਨੁਸੂਚਿਤ ਜਾਤੀ ਜਨਜਾਤੀ ਦੇ ਜਿਹੜੇ ਨੌਜਵਾਨ, ਉਹਨਾਂ ਦੇ ਲਈ ਰੁਜ਼ਗਾਰ ਖੁਦ ਦਾ ਕਰਨ ਦੇ ਲਈ ਇੱਕ ਸਕੀਮ ਲੈ ਕੇ ਆਈ ਹੈ, ਜਿਸ ਕੇ ਤਹਿਤ ਇਹ ਨੌਜਵਾਨਾਂ ਨੂੰ ਪੈਸਾ ਦਿੱਤਾ ਜਾ ਰਿਹਾ ਹੈ, ਆਪਣਾ ਕਾਰੋਬਾਰ ਸ਼ੁਰੂ ਕਰ ਸਕਣ। ਇਹ ਦੇਖੋ, ਪੰਜਾਬ ਸਰਕਾਰ ਦਾ ਜਿਹੜਾ ਇਹ ਮਹਿਕਮਾ ਹੈ, ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਲਈ ਕਿਸ ਤਰ੍ਹਾਂ ਦੇ ਉਪਰਾਲੇ ਕਰ ਰਿਹਾ ਹੈ, ਕਿਉਂਕਿ ਵਿਦੇਸ਼ਾਂ ਵੱਲ ਜਿਸ ਤਰ੍ਹਾਂ ਬੱਚੇ ਜਾ ਰਹੇ ਹੈ, ਉਹਨਾਂ ਨੂੰ ਵਿਦੇਸ਼ ਜਾਣ ਦੀ ਲੋੜ ਨਾ ਪਵੇ ਔਰ ਇੱਥੇ ਹੀ ਉਹਨਾਂ ਨੂੰ ਕੰਮ ਮਿਲ ਜੇ ਤਾਂ ਵਿਦੇਸ਼ ਨਹੀਂ ਜਾ ਸਕਾਂਗੇ। ਇਹ ਪੰਜਾਬ ਸਰਕਾਰ ਕਰ ਰਹੀ ਹੈ ਔਰ ਉਸਕੇ ਤਹਿਤ ਬੈਂਕਾਂ ਵੱਲੋਂ ਵੀ ਉਹਨਾਂ ਦੀ ਆਰਥਿਕ ਮਦਦ ਕੀਤੀ ਜਾ ਰਹੀ ਹੈ। ਇਸ ਲਈ ਗੱਲਬਾਤ ਕਰਦੇ ਹਾਂ, ਵਿਧਾਇਕ ਸਾਹਿਬ ਹੈ, ਮੰਤਰੀ ਸਾਹਿਬ ਸਾਬਕਾ ਸਾਡੇ। ਸਰ, ਇਹ ਕੀ ਜਿਹੜੀ ਸਕੀਮ ਹੈ ਜਿਹੜੇ ਨੌਜਵਾਨਾਂ ਨੂੰ ਤੁਸੀਂ ਸ਼ੁਰੂ ਕਰ ਰਹੀ ਹੈ ਸਰਕਾਰ?
ਦੇਖੋ, ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਨੇ ਜਿਹੜੇ ਜਿਹੜੇ ਵਿਦੇਸ਼ਾਂ ਕੰਨੀ ਨੂੰ ਮੂੰਹ ਕੀਤਾ ਹੋਇਆ, ਅਸੀਂ ਚਾਹੁੰਦੇ ਹਾਂ ਸਾਡੀ ਜਿਹੜੀ ਪਨੀਰੀ ਆ ਉਹਨੂੰ ਅਸੀਂ ਬਾਹਰ ਨਾ ਜਾਣ ਦਈਏ। ਇਹ ਸਾਡਾ ਦੇਸ਼ ਦਾ ਭਵਿੱਖ ਨੇ, ਸਾਡੇ ਸੂਬੇ ਦਾ ਭਵਿੱਖ ਨੇ। ਅਸੀਂ ਉਹਨਾਂ ਨੂੰ ਪੰਜਾਬ 'ਚ ਰਹਿ ਕੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਆਪਣੇ ਕਾਰੋਬਾਰ ਜਿਹੜੇ ਕਰੋ। ਸਾਡੇ ਐਸਡੀਐਮ ਸਾਹਿਬ ਤਰਸੇਮ ਜੀ, ਇਹਨਾਂ ਨੇ ਬੜਾ ਚੰਗਾ ਉਪਰਾਲਾ ਕੀਤਾ ਕਿ 37 ਬੱਚੇ ਸਾਰੇ ਵੱਖ-ਵੱਖ ਵਰਗਾਂ ਦੇ, ਐਸਸੀ, ਬੀਸੀ, ਜਨਰਲ, ਸਾਰਿਆਂ ਨੂੰ ਉਹ ਕਰਕੇ ਉਹਨਾਂ ਨੂੰ ਟ੍ਰੇਨਿੰਗ ਕਰਾਈ ਆ ਬੱਕਰੀ ਪਾਲਣ ਦੀ ਔਰ ਅੱਜ ਉਹਨਾਂ ਨੂੰ ਸਰਟੀਫਿਕੇਟ ਦਿੱਤੇ ਗਏ ਨੇ ਔਰ ਕੈਂਪ ਲਾਇਆ ਗਿਆ, ਜਿੱਥੇ ਬੈਂਕਾਂ ਵੱਲੋਂ ਵੀ ਜਿਹੜੇ ਮੈਨੇਜਰ ਸਾਹਿਬਾਨ ਆਏ ਨੇ ਔਰ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਜਾਊਗੀ ਤਾਂ ਕਿ ਉਹ ਆਪਣੇ ਕਾਰੋਬਾਰ ਨੇ ਜਿਹੜੇ ਉਹ ਇੱਥੇ ਸ਼ੁਰੂ ਕਰ ਸਕਣ ਅਤੇ ਆਪਣੇ ਪੈਰਾਂ ਸਿਰ ਸਟੈਂਡ ਹੋ ਸਕਣ। ਸੋ ਉਹਦੇ ਵਾਸਤੇ ਅੱਜ ਜਿਹੜਾ ਇੱਥੇ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ, ਉਹਨਾਂ ਨੂੰ ਸਰਟੀਫਿਕੇਟ ਵੰਡੇ ਨੇ ਔਰ ਮੈਂ ਐਸਡੀਐਮ ਸਾਹਿਬ ਦਾ, ਬਾਕੀ ਜਿਹੜੇ ਸੀਡੀਪੀਓ ਮੈਮ ਸਾਡੇ ਬੜੇ ਉਪਰਾਲਾ, ਸਾਡੇ ਐਸਬੀਆਈ ਦੇ ਮੈਨੇਜਰ ਸਾਹਿਬ, ਸਾਡੇ ਡਾਕਟਰ ਸਾਹਿਬ ਜਿਹੜੇ ਰੌਣੀ ਕਰਾਉਂਦੇ ਨੇ, ਸਿੱਖਿਆ ਕਰਾਉਂਦੇ ਨੇ, ਸੋ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਦੇਖੋ, ਇਸ ਤਰ੍ਹਾਂ ਜੀ ਜਿਹੜਾ ਐਨਐਲਐਮ ਸਕੀਮ ਹੈ, ਉਹਦੇ 'ਚ 50% Subsidy ਹੈ ਜੀ। ਤੇ ਜਿਹੜੀ ਬੱਕਰੀ ਇੱਕ ਅਜਿਹਾ ਜਾਨਵਰ ਹੈਗਾ ਜਿਹਦਾ ਜਿਵੇਂ ਹੁਣ ਮਿੰਗਣ ਵੀ ਵਿਕਣੀ ਹੈ ਜੀ, ਦੁੱਧ ਵੀ ਵਿਕਣਾ, ਮਾਸ ਵੀ ਵਿਕਣਾ, ਬਰੀਡ ਤੇ ਵੀ ਕੰਮ ਹੁੰਦਾ। ਤੇ ਸਾਡੇ ਜਿਹੜੇ ਨੌਜਵਾਨ ਬਾਹਰ ਜਾ ਰਹੇ ਨੇ, ਉਹਨਾਂ ਦੇ ਪ੍ਰਵਾਸ ਨੂੰ ਠੱਲ ਪਾਉਣ ਲਈ ਸਾਨੂੰ ਇੱਥੇ ਰੁਜ਼ਗਾਰ ਦੇਣਾ ਪੈਣਾ। ਤੇ ਕਈ ਵਾਰੀ ਕਿਸੇ ਕੋਲੇ ਵਿੱਤੀ ਜਿਹੜੇ ਹਾਲਾਤ ਠੀਕ ਨਹੀਂ ਹੁੰਦੇ, ਉਹਨਾਂ ਕੋਲੇ ਪੈਸਾ ਨਹੀਂ ਹੁੰਦਾ ਕੰਮ ਕਰਨ ਲਈ। ਉਸੇ ਚੀਜ਼ ਦੇ ਵਿੱਚ ਫੈਸਿਲਿਟੇਸ਼ਨ ਕਰਨ ਲਈ ਜਿਹੜੇ ਅੱਜ ਡਾਕਟਰ ਜੀਵਨ ਗੁਪਤਾ ਤੇ ਚੀਫ ਮੈਨੇਜਰ SBI ਦੇ ਤੇ SC corporation ਦੇ, BC corporation ਦੇ ਅਧਿਕਾਰੀ ਜਿਹੜੇ ਤੇ ਕਰਮਚਾਰੀ ਇੱਥੇ ਆਏ ਸੀ। ਤੇ ਜਿਹੜੇ ਇੱਥੇ ਤੋਂ ਸਾਡੇ CDPO Jasvir Kaur ਨੇ, ਉਹਨਾਂ ਨੇ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਜਾਣੀ ਇਹ ਕੰਮ ਕੀਤਾ ਹੈਗਾ ਵੀ ਪਿੰਡਾਂ ਦੇ ਵਿੱਚੋਂ ਬੇਰੁਜ਼ਗਾਰ ਜਿਹੜੇ ਬੱਚੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਲੱਭ ਕੇ ਟ੍ਰੇਨਿੰਗ ਵਾਸਤੇ ਮੇਰੇ ਨਾਲ ਜਿਹੜੀ ਆ ਤਾਲਮੇਲ ਕੀਤਾ ਤੇ ਮੈਂ ਅੱਗੇ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਨੂੰ ਕਿਹਾ। ਇਹ ਜਿਹੜਾ ਸਾਰਾ ਕੁਝ ਵੀ ਹੈ, ਹਲਕਾ ਵਿਧਾਇਕ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਵੱਲੋਂ ਹਦਾਇਤਾਂ ਸੀਗੀਆਂ ਵੀ ਆਪਾਂ ਸਮਾਣੇ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਬਾਹਰ ਜਾਣ ਤੋਂ ਜਿਹੜੀ ਇੱਥੇ ਰੁਜ਼ਗਾਰ ਦੇਣਾ ਹੈਗਾ ਤੇ ਉਸੇ ਲੜੀ ਤਹਿਤ ਕੀਤਾ ਗਿਆ। ਤੇ ਇਹ ਜੇ ਅਜਿਹੇ ਕੈਂਪ ਨੇ ਜੀ, ਉਹ ਲੱਗਦੇ ਰਹਿਣਗੇ। ਜਿਵੇਂ ਮੈਂ ਨਾਭੇ ਸੀ ਤਾਂ ਉੱਥੇ 712 ਬੰਦਿਆਂ ਨੂੰ ਟ੍ਰੇਨਿੰਗ ਕਰਾਈ ਸੀ, ਇੱਥੇ ਵੀ ਘੱਟੋ ਘੱਟ 150 ਬੰਦਾ ਰਜਿਸਟਰਡ ਹੋ ਚੁੱਕਿਆ ਤੇ ਉਹਨਾਂ ਨੂੰ ਹਰ ਬੈਚ ਦੇ ਵਿੱਚ, ਕਿਉਂਕਿ 40 ਬੰਦਿਆਂ ਦਾ ਬੈਚ ਹੁੰਦਾ ਤੇ ਬੈਚ ਵਾਈਜ਼ ਜਿਹੜੀ ਟ੍ਰੇਨਿੰਗ ਦਵਾ ਕੇ ਲੋਨ ਦੀ ਫੈਸਿਲਿਟੇਸ਼ਨ ਕਰਾਈ ਜਾਊਗੀ, ਤਾਂ ਜੋ ਜਿਹੜਾ ਬੇਰੁਜ਼ਗਾਰ ਨੌਜਵਾਨ ਜਿਹੜੇ ਕਿਸੇ ਪਾਸੇ ਨਾ ਭਟਕਣ ਤੇ ਨਸ਼ੇ ਹੱਥ ਤੋਂ ਵੀ ਬਚ ਸਕਣ।
ਕਿੰਨੇ ਤੱਕ ਦਾ ਮਿਲਦਾ ਹੈ?
जैसा कि सर ने कहा कि ਇਹਨਾਂ ਨੂੰ ਬੈਂਕ ਦਾ सबसे बड़ा मुख्य रोल है, क्योंकि ਇਹਨਾਂ ਨੂੰ ਟ੍ਰੇਨਿੰਗ ਦੇਣਾ, ਟ੍ਰੇਨਿੰਗ देने के बाद जो आर्थिक सहायता है वो ਬੈਂਕ ਨੂੰ ਦੇਣਾ। तो ਸਾਡਾ ਇਹ ਮਕਸਦ यही है कि लोगों ਨੂੰ ਰੋਜ਼ਗਾਰ ਦੇ, ਆਰਥਿਕ ਸਹਾਇਤਾ ਪ੍ਰਦਾਨ ਕਰੇ। ਲੋਨ ਦਾ ब्याज भी बहुत ਘੱਟ स्तर पे है, वो अमाउंट वाइज है। तो ਜਿਵੇਂ ਜਿਵੇਂ प्रोजेक्ट रिपोर्ट आएगा, आप उसके हिसाब से सैंक्शन करते जाएंगे। अभी तो इनकी ट्रेनिंग होगी सर, 2 दिन की पहले ट्रेनिंग होगी, उसके बाद इनके प्रोजेक्ट देखा जाएगा, प्रोजेक्ट कितने का है। जितना प्रोजेक्ट हैगा उसमें 10%, 20%।
कोई इसमें कोई गारंटी वगैरह की कुछ दिक्कत तो नहीं होती?
नहीं, 10 लाख तक तो ऐसा कुछ नहीं है, 10 के ऊपर थोड़ी सी गारंटी जो।
ਠੀਕ ਹੈ। ਹਾਂ ਸਰ, ਇਹ ਜਿਹੜੀ ਸਕੀਮ ਹੈ, ਇਸ ਸਕੀਮ ਦਾ ਕੀ ਮੰਨ ਨੌਜਵਾਨਾਂ ਨੂੰ ਕਿੰਨਾ ਕੁ ਫਾਇਦਾ ਹੈ?
ਇਹ ਦੇਖੋ ਜੀ, ਇਸ ਵੇਲੇ ਸਭ ਤੋਂ ਵਧੀਆ ਸਕੀਮ ਹੈ ਜੀ ਇਹ। ਇਹਦੇ ਵਿੱਚ 1 ਕਰੋੜ ਰੁਪਏ ਤੱਕ ਦਾ ਲੋਨ ਹੈ ਜੀ ਬੱਕਰੀ ਪਾਲਣ ਦਾ, ਸੂਰ ਪਾਲਣ ਦਾ 60 ਲੱਖ ਰੁਪਏ ਦਾ ਜੀ, ਉਹ ਚ 50% ਸਬਸਿਡੀ ਹੈ ਜੀ। ਤੇ ਇਸ ਤੋਂ ਵਧੀਆ ਸਕੀਮ ਕੋਈ ਨਹੀਂ ਹੈਗੀ ਜੀ ਸੈਂਟਰ ਗਵਰਨਮੈਂਟ ਤੇ ਸਟੇਟ ਗਵਰਨਮੈਂਟ ਦੀ ਜਿਹੜੀ ਕੰਬਾਈਨਡ ਸਕੀਮਾਂ ਨੇ ਜਿਹੜੀਆਂ ਜੀ। ਦੇਖੋ, ਮੇਨ ਇਹ ਹੈ ਜੀ ਵੀ ਆਪਾਂ bank loan ਜਿਹੜਾ ਲੈਣਾ ਜੀ, ਬੈਂਕ ਨੇ ਤੁਹਾਡੇ ਐਸੈਟ ਦੇਖ ਕੇ ਤੁਹਾਨੂੰ ਲੋਨ ਦੇਣਾ, ਸਬਸਿਡੀ ਤੁਹਾਨੂੰ ਗਵਰਨਮੈਂਟ ਨੇ ਦੇਣੀ ਹੈ ਜੀ। ਇਹ ਦੋਨੇ ਚੀਜ਼ਾਂ ਅਲੱਗ-ਅਲੱਗ ਰੱਖਣੀਆਂ ਜੀ, ਪਰ ਲੋਨ ਅਲੱਗ ਹੈ, ਸਬਸਿਡੀ ਅਲੱਗ ਹੈ ਜੀ। ਜਿੰਨਾ ਤੁਹਾਡਾ ਲੋਨ ਹੋ ਗਿਆ ਜੀ, ਉਨੀ ਤੁਹਾਨੂੰ ਸਰਕਾਰ ਨੇ 50% ਸਬਸਿਡੀ ਉਹ ਤੇ ਦੇ ਦੇਣੀ ਹੈ ਜੀ। ਮੇਨ ਇਹ ਹੈ।
ਮੰਨ ਲਓ 10 ਲੱਖ ਹੈ ਤਾਂ 5 ਲੱਖ ਦੀ ਸਬਸਿਡੀ ਹੈ।
ਹਾਂ, 10 ਲੱਖ ਹੈ ਤਾਂ 5 ਲੱਖ ਦੀ ਸਬਸਿਡੀ ਹੈ ਜੀ, 1 ਕਰੋੜ ਹੈ ਤਾਂ 50 ਲੱਖ ਰੁਪਏ ਸਬਸਿਡੀ।
ਆਪ ਵੱਲੋਂ ਕਿੰਨੇ ਕੁ ਬੱਚਿਆਂ ਨੂੰ ਟ੍ਰੇਨਿੰਗ ਦੀ ਜਾ ਚੁੱਕੀ ਹੈ, ਕਿੰਨੇ ਕੁ ਵਾਸਤੇ ਤੁਸੀਂ ਕਰਾ ਚੁੱਕੇ ਹੋ?
ਟ੍ਰੇਨਿੰਗ ਦੇਖੋ ਜੀ, ਸਾਡੇ ਕੋਲੇ ਹਰ ਮਹੀਨੇ 250 ਤੋਂ 300 ਜਿਹੜਾ ਹੈਗਾ ਪਸ਼ੂ ਪਾਲਣ ਵਿਭਾਗ ਦਾ ਰੌਣੀ ਸੈਂਟਰ ਹੈ ਜੀ, ਉੱਥੇ ਟ੍ਰੇਨਿੰਗ ਕਰਨ ਵਾਸਤੇ ਆਉਂਦੇ ਆ ਲੋਕ। ਉੱਥੇ ਅਸੀਂ ਪੋਲਟਰੀ ਫਾਰਮ ਦੀ ਵੀ ਟ੍ਰੇਨਿੰਗ ਕਰਾਉਣੀ ਹੈ ਜੀ, ਸੂਰ ਪਾਲਣ ਦੀ ਵੀ ਤੇ ਬੱਕਰੀ ਪਾਲਣ ਦੀ ਵੀ ਜੀ। ਜਿਹੜੀ ਡੇਅਰੀ ਪਾਲਣ ਦੀ ਟ੍ਰੇਨਿੰਗ ਹੈ ਜੀ, ਡੇਅਰੀ ਪਸ਼ੂ ਪਾਲਣ ਦੀ ਟ੍ਰੇਨਿੰਗ ਹੈ ਜਿਹੜੀ, ਉਹ ਡੇਅਰੀ ਵਿਕਾਸ ਵਿਭਾਗ ਕਰਾਉਂਦਾ, ਉਹਨਾਂ ਦਾ ਦਫ਼ਤਰ ਮਹਿੰਦਰਾ ਕਾਲਜ ਕੋਲੇ ਹੈ ਜੀ। ਸੋ ਟ੍ਰੇਨਿੰਗ ਅਸੀਂ ਹਜ਼ਾਰਾਂ ਬੱਚੇ ਕਰ ਰਹੇ ਆ ਜੀ, ਇਹਦਾ ਲਾਭ ਵੀ ਲੈ ਰਹੇ ਆ ਲੋਕ ਇਹਦਾ ਜੀ।
ਕਿੰਨੇ ਸਕਸੈਸ ਹੋ ਚੁੱਕੇ ਹੁਣ ਤੱਕ ਬੱਚੇ ਤੁਹਾਡੇ ਨੋਟਿਸ ਤੋਂ? ਚੈੱਕ ਵੀ ਕਰਿਆ ਹੋਵੇ ਤੁਸੀਂ?
ਸਕਸੈਸ ਦੇਖੋ ਇਹ ਹੈ ਜੀ, ਜਿਹਨੇ ਲੋਨ ਲੈ ਕੇ ਇਹ ਕੰਮ ਸ਼ੁਰੂ ਕੀਤਾ ਜੀ, ਉਹ 'ਚ ਫੇਲ ਹੋਣ ਦਾ ਕੋਈ ਚਾਂਸ ਨਹੀਂ ਹੈਗਾ ਜੀ, ਕਿਉਂਕਿ ਸਰਕਾਰ ਉਹਦੇ ਨਾਲ ਹੈ ਜੀ।
ਬਿਲਕੁਲ ਠੀਕ ਹੈ। ਆਪ ਜੀ ਦਾ ਸ਼ੁਭ ਨਾਮ?
ਮੇਰਾ ਨਾਮ ਡਾਕਟਰ ਜੀਵਨ ਗੁਪਤਾ ਹੈ ਜੀ, ਮੇਰੀ ਟ੍ਰੇਨਿੰਗ ਸੈਂਟਰ ਰੌਣੀ ਵਿਖੇ ਡਿਊਟੀ ਹੈ ਜੀ।
ਠੀਕ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.